ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਆ ਕਿ 3rd party insurance ਕੀ ਹੁੰਦੀ ਹੈ। ਬਹੁਤ ਸਾਰੇ ਸਾਡੇ ਵੀਰ ਭਰਾਵਾਂ ਦੇ ਮਨਾਂ 'ਚ ਕਨਫਿਊਜ਼ਨ ਹੈ ਕਿ ਥਰਡ ਪਾਰਟੀ ਕੀ ਹੈ, ਤੇ ਬਹੁਤ ਸਾਰੇ ਬੱਚੇ ਜਿਹੜੇ ਆ ਜਾਂ ਭੈਣ ਭਰਾ ਆਪਣੇ, ਉਹ ਇਹੀ 3rd party insurance ਕਰਾਉਂਦੇ ਆ। ਉਹਨਾਂ ਨੂੰ ਇਹੀ ਪਤਾ ਕਿ ਥਰਡ ਪਾਰਟੀ ਜੇ ਇੰਸ਼ੋਰੈਂਸ ਕਰਾਈ ਹੋਵੇਗੀ ਤੇ ਸਸਤੀ ਪੈਂਦੀ ਆ, ਚਲਾਨ ਤੋਂ ਬਚ ਜਾਈਦਾ। ਸੋ ਤੁਹਾਨੂੰ ਦੱਸਣ ਲੱਗੇ ਹਾਂ ਵੀ ਥਰਡ ਪਾਰਟੀ ਤੋਂ ਪਹਿਲਾਂ ਸੈਕੰਡ ਪਾਰਟੀ ਆਉਂਦੀ ਆ, ਸੈਕੰਡ ਪਾਰਟੀ ਤੋਂ ਪਹਿਲਾਂ ਫਸਟ ਪਾਰਟੀ ਆਉਂਦੀ ਆ। ਉਹਦੇ ਮੈਂ ਪਾਰਟ ਦੱਸਣ ਲੱਗਾ ਉਹ ਕਿਹੜੇ ਕਿਹੜੇ ਆ। ਤੁਸੀਂ ਬੜੇ ਧਿਆਨ ਨਾਲ ਸੁਣਿਓ ਤੇ ਇਹਨੂੰ ਸਕਿਪ ਵੀ ਨਾ ਕਰਿਓ, ਇਹ ਤੁਹਾਡੇ ਬੜੇ ਕੰਮ ਵਾਲੀ ਚੀਜ਼ ਹੈ ਤੇ ਹੋ ਸਕਦਾ ਤੁਹਾਡੇ ਆਉਣ ਵਾਲੇ ਟਾਈਮ ਵਿੱਚ ਇਹ ਤੁਹਾਡੇ ਕੰਮ ਵੀ ਆਵੇ। ਇਹ ਤੁਹਾਨੂੰ ਦੱਸਣ ਲੱਗੇ ਕਿ ਜਿਹੜੀ ਫਸਟ ਪਾਰਟੀ ਆ ਉਹ ਤੁਸੀਂ ਹੋ, ਚਾਹੇ ਗੱਡੀ ਤੁਹਾਡੇ ਨਾਮ ਤੇ ਆ, ਉਹ ਤੁਸੀਂ ਫਸਟ ਪਾਰਟੀ ਹੋ। ਸੈਕੰਡ ਪਾਰਟੀ ਉਹ ਹੋ ਗਈ ਜਿਨ੍ਹਾਂ ਨੇ ਇੰਸ਼ੋਰੈਂਸ ਦਿੱਤੀ ਆ, ਉਹ ਕੋਈ ਵੀ ਐਸੀ ਕੰਪਨੀ ਜਿਹਦਾ ਨਾਮ, ਜਿਹਨੇ ਇੰਸ਼ੋਰੈਂਸ ਕਰਨੀ ਆ ਜਾਂ ਬੀਮਾ ਕੰਪਨੀ ਲਾ ਲਓ, ਉਹ ਸੈਕੰਡ ਪਾਰਟੀ। ਥਰਡ ਪਾਰਟੀ ਉਹ ਜਿਹੜੀ ਤੁਹਾਡੇ ਨਾਲ, ਤੁਸੀਂ ਉਹਨਾਂ ਨਾਲ ਟਕਰਾ ਗਏ ਜਾਂ ਉਹ ਤੁਹਾਡੇ ਨਾਲ ਟਕਰਾ ਗਿਆ, ਤੇ ਜਿਹੜਾ ਕਲੇਮ ਤੁਹਾਡੇ ਵੱਲੋਂ ਜਾਣਾ ਜਾਂ ਤੁਸੀਂ ਉਹਦੀ ਗੱਡੀ ਠੀਕ ਕਰਵਾ ਕੇ ਦੇਣੀ ਆ ਜਾਂ ਉਹਦਾ ਕੋਈ ਨੁਕਸਾਨ ਦੀ ਭਰਪਾਈ ਕਰਨੀ ਆ, ਤੇ ਉਹ ਥਰਡ ਪਾਰਟੀ ਜਿਹੜੀ ਤੁਹਾਡੀ ਸੈਕੰਡ ਪਾਰਟੀ ਆ, ਸੈਕੰਡ ਬੀਮਾ ਕੰਪਨੀ ਨੇ ਤੁਹਾਨੂੰ ਉਹ ਇੰਸ਼ੋਰੈਂਸ ਜਿਹੜਾ ਉਹਦਾ ਕਲੇਮ ਜਿੰਨਾ ਟੋਟਲ ਬਣਦਾ ਵਾ ਉਸ ਬੰਦੇ ਨੂੰ ਭਰਪਾਈ ਵਾਸਤੇ ਦੇਣਾ, ਤੇ ਉਹ ਤੁਸੀਂ ਵਿੱਚੋਂ ਨਿਕਲ ਕੇ ਥਰਡ ਪਾਰਟੀ ਤੇ ਸੈਕੰਡ ਪਾਰਟੀ ਆਪਸ ਵਿੱਚ ਐਡਜਸਟਮੈਂਟ ਕਰਨਗੇ। ਇੱਥੇ ਇਹ ਵੇਖਿਆ ਜਾਵੇ ਕਿ ਜਿਹੜਾ ਕਲੇਮ ਹੈ ਉਹ ਤੁਹਾਡਾ ਦੋਵਾਂ ਦਾ ਆਪਸੀ ਵਿੱਚ ਕਸੂਰ ਕਿਸ ਦਾ। ਜੇ ਤੇ ਸਾਡੇ ਡਾਕੂਮੈਂਟਸ ਪੂਰੇ ਨਾ ਹੋਣ, ਆਰਸੀ ਨਹੀਂ ਹੈਗੀ, ਇੰਸ਼ੋਰੈਂਸ ਨਹੀਂ ਹੈਗੀ, ਜਾਂ ਸਾਡੇ ਕੋਈ ਗੱਡੀ ਦੀ ਫਿਟਨੈਸ ਸਰਟੀਫਿਕੇਟ ਨਹੀਂ ਹੈਗਾ, ਜਾਂ ਸਾਡਾ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਜਾਂ ਅਸੀਂ ਰੋਂਗ ਸਾਈਡ ਤੋਂ ਆਉਂਦੇ ਪਏ ਹਾਂ, ਜਾਂ ਅਸੀਂ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਪਏ ਹਾਂ, ਜਾਂ ਅਸੀਂ ਜਿਗ ਜੈਗ ਗੱਡੀ ਚਲਾਉਂਦੇ ਪਏ ਹਾਂ, ਜਾਂ ਅਸੀਂ ਗੱਡੀ ਦਾ ਕਪੈਸਿਟੀ ਤੋਂ ਵੱਧ ਉੱਤੇ weight ਲੱਦਿਆ ਹੋਇਆ, ਜਾਂ ਕਪੈਸਿਟੀ ਤੋਂ ਵੱਧ ਉੱਤੇ ਆਪਣੇ ਸਵਾਰੀਆਂ ਬਿਠਾਈਆਂ ਹੋਈਆਂ, ਤੇ ਉਹਦੇ ਨਾਲ ਤੁਹਾਡਾ ਜਿਹੜਾ ਕਲੇਮ ਹੈ ਤੁਹਾਨੂੰ ਪੱਲਿਓਂ ਜੇਬ ਚੋਂ ਜਾ ਸਕਦਾ। ਜੇ ਤੁਸੀਂ ਕਾਨੂੰਨ ਦੇ ਅਨੁਸਾਰ ਉਹਦੇ ਡਾਕੂਮੈਂਟਸਾਂ ਦੀ ਪੂਰੀ ਭਰਪਾਈ ਕਰਦੇ ਹੋ ਤੇ ਫਿਰ ਉਹ ਕਲੇਮ ਜਿਹੜੀ ਆ ਇੰਸ਼ੋਰੈਂਸ ਥਰਡ ਪਾਰਟੀ ਜਿਹੜੀ ਆ ਉਹਨੂੰ ਦੇਵੇਗੀ। ਸੋ ਜਿੰਨੇ ਵੀ ਐਕਸੀਡੈਂਟ ਹੁੰਦੇ ਆ ਉਹਨਾਂ ਵਿੱਚ ਇਹੀ ਹੁੰਦਾ ਕਿ ਜੇ ਅਗਲਾ ਬੰਦਾ ਜਿਹਦੀ ਗੱਡੀ ਤੁਹਾਡੇ ਨਾਲ ਟਕਰਾਈ ਆ ਉਹ ਤੁਹਾਡੇ ਤੇ ਕਲੇਮ ਕਰਦਾ ਬਾਈ ਕੋਰਟ, ਤੇ ਕੋਰਟ ਆਰਡਰ ਕਰਦੀ ਆ ਕਿ ਉਸ ਬੰਦੇ ਦੀ ਜਿੰਨਾ ਨੁਕਸਾਨ ਹੋਇਆ ਉਹ ਤੁਹਾਨੂੰ ਦੇਣਾ ਪੈਣਾ। ਪਰ ਉਹ ਤੁਹਾਡਾ ਬਚਾਅ ਹੋ ਜਾਂਦਾ ਕਿ ਜੇ ਤੁਸੀਂ ਇੰਸ਼ੋਰੈਂਸ ਕਰਾਈ ਆ ਥਰਡ ਪਾਰਟੀ, ਤੇ ਥਰਡ ਪਾਰਟੀ ਨੇ ਉਹਨੂੰ ਪੇ ਕਰਨਾ। ਇਹਦੇ ਵਿੱਚ ਇਹ ਹੋ ਜਾਂਦਾ ਵੀ ਉਹਦੀ ਗੱਡੀ ਦੀ ਭਰਪਾਈ ਹੋ ਗਈ, ਉਹਦਾ ਨੁਕਸਾਨ ਵੀ ਉਹ ਜਿਹੜਾ ਸੈਕੰਡ ਪਾਰਟੀ ਨੇ ਦੇ ਦਿੱਤਾ, ਲੇਕਿਨ ਤੁਹਾਡੀ ਗੱਡੀ ਵਾਸਤੇ ਕਿਸੇ ਨੇ ਸੋਚਿਆ?
ਤੁਹਾਡੀ ਗੱਡੀ ਦੀ ਰਿਪੇਅਰ ਜਿਹੜੀ ਆ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ ਹੀ ਕਰਨੀ ਪੈਣੀ ਹੈ। ਇਸ ਕਰਕੇ ਮੈਂ ਤੁਹਾਨੂੰ ਇੱਕ ਸੁਜੈਸ਼ਨ ਕਰਾਂਗਾ, ਇੱਕ ਸਲਾਹ ਦੇਵਾਂਗਾ, ਜਦੋਂ ਵੀ ਆਪਣੀ ਗੱਡੀ ਦੀ ਇੰਸ਼ੋਰੈਂਸ ਕਰਨੀ ਆ, ਫੁੱਲ ਇੰਸ਼ੋਰੈਂਸ ਕਰਾਓ, ਬੰਪਰ ਟੂ ਬੰਪਰ। ਥੋੜ੍ਹੇ ਜਿਹੇ ਪੈਸੇ ਜ਼ਰੂਰ ਵੱਧ ਲੱਗਦੇ ਆ। ਜੇ ਥਰਡ ਪਾਰਟੀ ਦੀ ਜਿਹੜੀ ਇੰਸ਼ੋਰੈਂਸ ਹੈ ਉਹ 5 ਤੋਂ ਲੈ ਕੇ ਜੇ 7000 ਲੱਗਦੀ ਹੈ, ਤਾਂ ਦੂਜੇ ਦੀ ਸ਼ਾਇਦ ਹੋ ਸਕਦਾ 10,000 ਰੁਪਇਆ ਲੱਗੇ, ਲੇਕਿਨ ਫੁੱਲ ਇੰਸ਼ੋਰੈਂਸ ਨਾਲ ਇਹ ਹੋਏਗਾ ਕਿ ਤੁਹਾਨੂੰ ਕੋਈ ਵੀ ਕਲੇਮ ਜਿਹੜਾ ਉਹ ਜੇਬ ਚੋਂ ਨਹੀਂ ਜਾ ਸਕਦਾ। ਇਸ ਕਰਕੇ ਜੇ ਅਸੀਂ ਜਦੋਂ ਵੀ ਇੰਸ਼ੋਰੈਂਸ ਕਰਾਉਂਦੇ ਆ ਤੇ ਥਰਡ ਪਾਰਟੀ ਨਾ ਕਰਾਓ, ਫੁੱਲ ਇੰਸ਼ੋਰੈਂਸ ਕਰਾਓ, ਕਿਉਂਕਿ ਜਦੋਂ ਵੀ ਕੋਈ ਬੰਦਾ ਪ੍ਰੋਪਰਟੀ ਦਾ ਲਾਸ ਕਰ ਲਿਆ, ਜੇ ਕੋਈ ਜ਼ਖਮੀ ਹੋਇਆ ਜਾਂ ਜ਼ਖਮੀ ਹੋਣ ਦੇ ਵਿੱਚ ਕਿਸੇ ਦੀ ਡੈਥ ਹੋ ਗਈ ਆ, ਤੇ ਥਰਡ ਪਾਰਟੀ ਨੇ ਉਹ ਮਰਨ ਵਾਲੇ ਬੰਦੇ ਦੀ ਜਿੰਨੀ ਉਮਰ ਹੈ ਜਾਂ ਜਿੰਨੀ ਉਹਦੀ ਇਨਕਮ ਆਫ ਸੋਰਸ ਸੀ, ਉਹਦੀ ਕਮਾਈ ਦਾ ਸਾਧਨ ਕਿਹੜਾ ਸੀ, ਉਹ ਕੋਰਟ ਡਿਸਾਈਡ ਕਰਦੀ ਆ ਕਿ ਇਸ ਬੰਦੇ ਨੇ ਟੋਟਲ ਕਮਾਈ 58 ਸਾਲ ਤੱਕ ਕਿੰਨੀ ਕਰਨੀ ਸੀ ਤੇ ਉਹਦਾ ਟੋਟਲ ਜਿਹੜਾ ਉਹ ਕਿੰਨੀ ਕੀਮਤ ਬਣਦੀ ਹੈ, ਉਹ ਕੋਰਟ ਡਿਸਾਈਡ ਕਰਦੀ। ਕੋਰਟ ਦੇ ਮੁਤਾਬਕ ਜਿਹੜੀ ਥਰਡ ਪਾਰਟੀ ਆ, ਉਸ ਥਰਡ ਪਾਰਟੀ ਵਾਲੇ ਨੂੰ ਸੈਕੰਡ ਪਾਰਟੀ ਜਿਹੜੀ ਆ ਉਹ ਕਲੇਮ ਦਿੰਦੀ ਆ ਤੇ ਉਹ ਉਹਦੀ ਭਰਪਾਈ ਹੋ ਸਕਦੀ ਆ। ਤੇ ਜੇ ਤੁਹਾਡੀ ਇੰਸ਼ੋਰੈਂਸ ਨਹੀਂ ਹੋਈ, ਥਰਡ ਪਾਰਟੀ ਵੀ ਨਹੀਂ ਹੋਈ, ਤੇ ਉਹਦੇ ਨਾਲ ਇਹ ਨੁਕਸਾਨ ਇਹ ਜਾਂ ਕਲੇਮ ਹੈ ਇਹ ਤੁਹਾਨੂੰ ਪੈ ਸਕਦਾ। ਇਸ ਕਰਕੇ ਆਪਣੀ ਗੱਡੀ ਦੀ ਇੰਸ਼ੋਰੈਂਸ ਜ਼ਰੂਰ ਕਰਾਉਣੀ ਚਾਹੀਦੀ ਆ ਤੇ ਫੁੱਲ ਜਿਹੜੀ ਇੰਸ਼ੋਰੈਂਸ ਆ ਉਹਦੇ ਨਾਲ ਤੁਹਾਨੂੰ ਬੈਨੀਫਿਟ ਜ਼ਿਆਦਾ ਨੇ। ਉਹਦੇ ਵਿੱਚ ਜਾਂ ਤੁਹਾਡੀਆਂ ਲੋੜ ਤੋਂ ਵੱਧ ਕਿਸੇ ਵੇਲੇ ਆਪਾਂ ਦੋ ਜਾਂ ਦੋ ਤੋਂ ਵੱਧ ਵੀ ਸਵਾਰੀਆਂ ਬੈਠੀਆਂ, ਕਿਸੇ ਵੇਲੇ ਉਹਨਾਂ ਦਾ ਕਲੇਮ ਵੀ ਵਿੱਚ ਆ ਜਾਂਦਾ। ਉਹ ਐਵਰੇਜ ਹੈ, ਜਿਉਂ-ਜਿਉਂ ਅਸੀਂ ਪੈਸੇ ਵਧਾਈ ਜਾ ਰਹੇ ਹਾਂ ਤਿਉਂ-ਤਿਉਂ ਉਹਦੇ ਵਿੱਚ ਜਿੰਨੀਆਂ ਪੈਸੰਜਰ ਆ ਉਹਨਾਂ ਦੀ ਉਹ ਜਾਨ ਮਾਲ ਦੀ ਰਾਖੀ ਕਰਨ ਦੀ ਉਹ ਜਿਹੜੀ ਆ ਕੰਪਨੀ ਆ ਉਹ ਜ਼ਿੰਮੇਵਾਰ ਬਣਦੀ ਆ ਤੇ ਉਹਦਾ ਕਲੇਮ ਦੀ ਦੇਣ ਦੀ ਉਹਦੀ ਇੱਕ ਜ਼ਿੰਮੇਵਾਰੀ ਬਣਦੀ ਆ। ਇਸ ਕਰਕੇ ਮੈਂ ਇੱਕ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਜਦੋਂ ਵੀ ਆਪਾਂ ਕਲੇਮ ਦੀ ਕੋਈ ਗੱਲ ਕਰਨੀ ਹੈ, ਇੰਸ਼ੋਰੈਂਸ ਕਰਾਉਣੀ ਆ, ਤੇ ਉਹਦੇ ਵਿੱਚ ਥਰਡ ਪਾਰਟੀ ਨਾਲੋਂ ਫੁੱਲ ਇੰਸ਼ੋਰੈਂਸ ਹੀ ਕਰਾਈ ਜਾਏ, ਤਾਂ ਜੋ ਆਪਣਾ ਬਚਾਅ ਵੀ ਕੀਤਾ ਜਾ ਸਕੇ, ਕਿਸੇ ਦੂਸਰੇ ਦਾ ਬਚਾਅ ਵੀ ਕੀਤਾ ਜਾਏ। ਜੈ ਹਿੰਦ, ਸਤਿ ਸ਼੍ਰੀ ਅਕਾਲ।